ਤੇ ਸਾਡਾ ਮੋਰਚਾ ਜਿਹੜਾ ਹੈ, ਇਹ ਅੱਜ ਨਵਾਂ ਨਹੀਂ, ਇਹ ਤੇ ਬਾਬੇ ਨਾਨਕ ਤੋਂ ਸ਼ੁਰੂ ਹੋ ਗਿਆ ਜਦੋਂ ਕਤਲੇਆਮ ਹੋਇਆ। ਕਿਉਂ? ਇਹ ਜਬਰ ਜ਼ੁਲਮ ਦੇ ਖਿਲਾਫ ਹੈ, ਮਜ਼ਲੂਮਾਂ ਲਈ ਹੱਕ ਸੱਚ ਦੇ ਪਹਿਰੇਦਾਰ ਨੇ। ਇਹ ਕਿਸੇ ਦੇਸ਼, ਮਜ਼ਹਬ, ਨਸਲ, ਜਾਤ ਦੇ ਖਿਲਾਫ ਨਹੀਂ। ਸਭੇ ਸਾਂਝੀਵਾਲ ਸੁਦਾਈ ਤੂੰ ਕਿਸੇ ਨਾ ਦੀਸੇ। ਬਹਰਾ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੰਚਾਇਤ ਹੈ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਉਸ ਨੂੰ ਨਜ਼ਰੀਏ ਨੂੰ ਧਿਆਨ 'ਚ ਰੱਖਦਿਆਂ ਉਹੀ ਖਾਲਸਾ ਪੰਥ ਹੈ, ਉਹੀ ਬਾਬਾ ਬੰਦਾ ਸਿੰਘ ਬਹਾਦਰ ਹੈ, ਉਹੀ ਬਾਬਾ ਜੱਸਾ ਸਿੰਘ ਆਹਲੂਵਾਲੀਏ ਸਿੱਖ ਮਿਸਲਾਂ ਹਨ, ਉਹੀ ਸ਼ੇਰੇ ਪੰਜਾਬ ਹੈ। ਤੇ ਸ਼ੇਰੇ ਪੰਜਾਬ ਨੇ ਇਸ ਗੱਲ ਨੂੰ ਸਾਬਤ ਕਰ ਦਿੱਤਾ। ਇੱਥੇ ਔਰੰਗਜ਼ੇਬੀ ਰਾਜ ਆਏ, ਇੱਥੇ ਜੰਜੂ ਉਤਾਰੇ ਜਾਂਦੇ ਆ। ਇੱਥੇ ਰਾਮ ਰਾਜ ਆਏ, ਇੱਥੇ ਮਸੀਤਾਂ ਢੱਠਦੀਆਂ ਨੇ। ਇੱਥੇ ਸਰਕਾਰ ਖਾਲਸਾ ਆਈ, ਨਾ ਕਿਸੇ ਦਾ ਮੰਦਰ ਟੁੱਟਾ, ਨਾ ਕਿਸੇ ਦੀ ਮਸੀਤ ਢੱਠੀ, ਨਾ ਕਿਸੇ ਹਿੰਦੂ ਦਾ ਕਤਲ ਹੋਣ ਦਿੱਤਾ ਤੇ ਨਾ ਕਿਤੇ ਮੁਸਲਿਮ ਦਾ ਕਤਲ ਹੋਣ ਦਿੱਤਾ। ਅਜ਼ੀਜ਼ੁਦੀਨ ਵੀ ਬੈਠੇ ਨੇ ਉੱਥੇ, ਮੋਹਕਮ ਚੰਦ ਵੀ ਕੈਬਨਿਟ 'ਚ ਬੈਠੇ ਹੋਏ, ਉੱਥੇ ਹਰੀ ਸਿੰਘ ਨਲੂਏ ਵੀ ਬੈਠੇ ਹੋਏ ਆ। ਇਹ ਸਾਂਝੀਵਾਲਤਾ ਦੀ ਉਹ ਗੱਲ ਸੀ ਜਿਸ ਨੂੰ ਬੁਲੰਦ ਰੱਖਣ ਲਈ ਇਹ ਮੋਰਚਾ ਗੁਰੂ ਨਾਨਕ ਸਾਹਿਬ ਤੋਂ ਹੀ ਸ਼ੁਰੂ ਹੋ ਗਿਆ ਸੀ, ਬਾਬਰ ਨੂੰ ਜਾਬਰ ਕਹਿ ਕੇ। ਔਰ ਉਸ ਵਾਸਤੇ ਕਦੇ ਜਬਰ ਦਾ ਮੁਕਾਬਲਾ ਸਬਰ ਨਾਲ ਕਰਦਿਆਂ ਸ਼ਹੀਦੀ ਪਿਆਲੇ ਪੀਣੇ ਪਏ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਉੱਤੇ ਮੁਕੱਦਮਾ ਝੂਠਾ ਦਰਜ ਕੀਤਾ ਜਾਂਦਾ ਹੈ, ਅਣਮਨੁੱਖੀ ਤਸ਼ੱਦਦ ਕੀਤਾ ਜਾਂਦਾ ਹੈ। ਕਤਲ ਕਰਨ ਤੋਂ ਬਾਅਦ ਕਹਿੰਦੇ ਲਾਸ਼ ਤੱਕ ਨਹੀਂ ਲੱਭਣੀ ਚਾਹੀਦੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਗੱਲ ਨੂੰ ਬਰੀਕੀ ਨਾਲ ਵੇਖਿਆ। ਮੀਰੀ ਪੀਰੀ ਦਾ ਸੰਵਿਧਾਨ ਵੀ ਇਹੀ ਹੈ, ਕਿਸੇ ਨੂੰ ਮਾਰਨਾ ਨਹੀਂ, ਮਾਰਨ ਵਾਲੇ ਨੂੰ ਰੋਕਣਾ ਡਿਫੈਂਸ ਹੈ, ਮਿਲੀਟੈਂਟ ਨਹੀਂ, ਆਰਮੀ ਹੈ। ਇਹਦੇ 'ਚ ਅੰਤਰ ਹੈ, ਖਰੂਦੀ ਨਹੀਂ।